ਇਹ ਟਿਪਸ ਦੇਖ ਕੇ ਤਾਂ ਤੁਸੀਂ ਤਾਂ ਬਿਲਕੁਲ ਹੈਰਾਨ ਹੀ ਹੋ ਜਾਣਾ, ਆਟਾ ਇੰਨੀ ਆਸਾਨੀ ਨਾਲ ਤੁਸੀਂ ਗੁੰਨ ਸਕਦੇ ਹੋ। ਤੇ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਇੱਧਰ ਲਿਫਾਫਾ, ਕਾਲੇ ਰੰਗ ਦਾ ਲਿਫਾਫਾ ਲਿਆ, ਉਹਦੇ ਵਿੱਚ ਆਟਾ ਪਾ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਅੱਜ ਬਿਨਾਂ ਹੱਥ ਲਾਏ ਆਟਾ ਗੁੰਨਣਾ ਹੈ, ਜਿਹਦੇ ਨਾਲ ਆਪਣੇ ਹੱਥ ਬਿਲਕੁਲ ਖਰਾਬ ਨਾ ਹੋਵੇ। ਤੇ ਮਤਲਬ ਹੱਥ ਜਿੱਦਾਂ ਹੁੰਦੇ ਨਾ, ਕਈਆਂ ਦੇ ਨਹੁੰ ਵਗੈਰਾ ਆਪਣੇ ਲਵਾਏ ਹੁੰਦੇ ਆ ਜਾਂ ਮਹਿੰਦੀ ਵਗੈਰਾ ਲੱਗੀ ਹੁੰਦੀ ਆ, ਉਹਨਾਂ ਨੂੰ ਇਹ ਹੁੰਦਾ ਵੀ ਆਟਾ ਵਗੈਰਾ ਜਦੋਂ ਗੁੰਨਣਾ ਤੇ ਫਿਰ ਹੈ ਨਾ ਲੱਥ ਜਾਂਦੀ ਹੈ ਪਾਣੀ ਵਗੈਰਾ ਲਗਾਉਣ ਨਾਲ। ਤੇ ਚਲੀਏ ਜੀ, ਇਹਦੇ ਲਿਫਾਫੇ ਨਾਲ ਆਪਾਂ ਤੁਹਾਨੂੰ ਆਟਾ ਗੁੰਨਣ ਦਾ ਤਰੀਕਾ ਦੱਸਾਂਗੇ, ਬਿਲਕੁਲ ਆਸਾਨ ਤਰੀਕਾ, ਤੁਸੀਂ ਦੇਖ ਹੀ ਰਹੇ ਹੋ। ਥੋੜ੍ਹਾ ਥੋੜ੍ਹਾ ਆਪਾਂ ਇਹਦੇ ਵਿੱਚ ਪਾਣੀ ਕਰ ਲਿਆ, ਇੱਦਾਂ ਪਾ ਲੈਣਾ ਹੈ। ਪਾਣੀ ਪਾਉਣ ਤੋਂ ਬਾਅਦ ਫਿਰ ਇਹਨੂੰ ਹੌਲੀ ਹੌਲੀ ਆਪਾਂ ਆਟੇ ਨੂੰ ਗੁੰਨੀ ਜਾਣਾ ਹੈ। ਤੁਸੀਂ ਡਬਲ ਲਿਫਾਫਾ ਵੀ ਕਰ ਸਕਦੇ ਹੋ, ਮੈਂ ਸਿੰਗਲ ਲਿਫਾਫਾ ਹੀ ਲਿਆ ਹੈ। ਲਿਫਾਫੇ ਦਾ ਧਿਆਨ ਰੱਖਣਾ ਕਿ ਫਟਿਆ ਹੋਇਆ ਲਿਫਾਫਾ ਬਿਲਕੁਲ ਨਾ ਹੋਵੇ। ਜਦੋਂ ਤੁਸੀਂ ਆਟਾ ਗੁੰਨਣਾ, ਉਹਨੂੰ ਬਾਟਾ ਵਗੈਰਾ ਬਿਲਕੁਲ ਨਹੀਂ ਦੇਣਾ ਉੱਪਰੋਂ। ਜਿੱਦਾਂ ਆਪਾਂ ਲਿਫਾਫੇ ਦਾ ਸਾਰਾ ਮੂੰਹ ਬੰਦ ਕਰ ਲੈਂਦੇ, ਬਿਲਕੁਲ ਨਹੀਂ ਕਰਨਾ, ਕਿਉਂਕਿ ਫਿਰ ਉਹਦੇ ਵਿੱਚ ਹਵਾ ਭਰ ਜਾਣੀ ਅਤੇ ਲਿਫਾਫਾ ਤੁਹਾਡਾ ਫਟ ਜਾਣਾ ਹੈ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ, ਆਹ ਲਓ ਜੀ, ਆਪਣਾ ਆਟਾ ਅੱਧਾ ਗੁੰਨ ਹੋ ਚੁੱਕਿਆ ਹੈ। ਅਤੇ ਬਸ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਐਨ ਆਟੇ ਨੂੰ ਮੁੱਕੀ ਮਾਰਨੀ ਹੈ। ਅਤੇ ਬਹੁਤ ਸਿੰਪਲ ਤਰੀਕਾ ਹੈ, ਬਹੁਤ ਆਸਾਨ ਹੈ। ਜਿਹਨੂੰ ਨਹੀਂ ਵੀ ਆਟਾ ਗੁੰਨਣਾ ਆਉਂਦਾ, ਉਹ ਵੀ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਨਾ ਆਟਾ ਬੜੀ ਆਸਾਨੀ ਤਰੀਕੇ ਨਾਲ ਲਿਫਾਫੇ ਦੇ ਵਿੱਚ ਗੁੰਨ ਸਕਦਾ। ਸਭ ਤੋਂ ਜ਼ਿਆਦਾ ਨਿਊ ਤਰੀਕਾ, ਜੇਕਰ ਮੈਂ ਕਿਹਾ ਚਲੋ ਚਲੋ ਤੁਹਾਡੇ ਨਾਲ ਵੀ ਇਹ ਆਪਾਂ ਬਣਾ ਲਈਏ ਤਰੀਕਾ, ਬੱਚੇ ਤੇ ਬੱਚਾ ਵੀ ਇੱਦਾਂ ਆਟਾ ਗੁੰਨ ਸਕਦਾ ਹੈ ਨਾ, ਛੋਟੇ ਛੋਟੇ ਬੱਚੇ। ਅਤੇ I hope ਤੁਹਾਨੂੰ ਇਹ ਵਾਲਾ ਤਰੀਕਾ ਵਧੀਆ ਲੱਗੂਗਾ। ਅਤੇ ਤੁਸੀਂ ਇਹ ਯਕੀਨ ਮੰਨੋ ਕਿ ਆਟਾ ਬਹੁਤ ਵਧੀਆ ਗੁੱਝਦਾ ਹੈ। ਅਤੇ ਇੱਧਰ ਦੇਖੋ, ਸਾਰਾ ਆਟਾ ਆਪਾਂ ਗੁੰਨ ਲਿਆ ਹੈ। ਅਤੇ ਜਿੱਦਾਂ ਆਪਾਂ ਆਟੇ ਨੂੰ ਮੁੱਕੀ ਮਾਰਦੇ ਅਤੇ ਦੇਖ ਸਕਦੇ ਹੋ ਤੁਸੀਂ, ਇੱਦਾਂ ਵੀ ਆਪਾਂ ਮੁੱਕੀ ਮਾਰ ਸਕਦੇ ਹੋ। ਚੰਗੀ ਤਰ੍ਹਾਂ ਮੁੱਕੀ ਮਾਰਨ ਤੋਂ ਬਾਅਦ ਦੋਨਾਂ ਸਾਈਡ 'ਤੇ ਮੁੱਕੀ ਮਾਰੀ ਸੀਗੀ ਆਟੇ ਨੂੰ, ਆਹ ਦੇਖ ਸਕਦੇ ਹੋ। ਅਤੇ ਆਟਾ ਐਨ ਬਿਲਕੁਲ ਸਾਫ਼ ਹੋ ਗਿਆ। ਜਿਹੜਾ ਲਿਫਾਫੇ ਨਾਲ ਆਟਾ ਲੱਗਿਆ, ਉਹ ਵੀ ਐਨ ਇਕੱਠਾ ਹੋ ਜਾਣਾ ਚੰਗੀ ਤਰ੍ਹਾਂ। ਫਿਰ ਆਪਾਂ ਸਾਰੇ ਲਿਫਾਫੇ ਦੇ ਆਟੇ ਨੂੰ ਇਕੱਠਾ ਕਰਕੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਇਹਦਾ ਪੇੜਾ ਬਣਾ ਲੈਣਾ ਇੱਕ। ਅਤੇ ਬਸ ਹੁਣ ਤੁਹਾਨੂੰ ਦੱਸ ਦਿੰਦੇ ਆਟਾ ਲਿਫਾਫੇ ਦੇ ਵਿੱਚੋਂ ਕੱਢ ਕੇ, ਆਹ ਦੇਖੋ, ਹੈ ਨਾ, ਮਹਿੰਗੀ ਮਹਿੰਗੀ ਚੀਜ਼ਾਂ ਖਰੀਦਣ ਦੀ ਕੋਈ ਲੋੜ ਨਹੀਂ ਕਿ ਸਿੰਪਲ ਤਰੀਕਾ ਹੈ, ਫਰੀ ਦਾ ਲਿਫਾਫਾ ਹੁੰਦਾ ਅਤੇ ਮਿੰਟਾਂ 'ਚ ਤੁਸੀਂ ਆਟਾ ਗੁੰਨ ਸਕਦੇ ਹੋ। ਦੇਖੋ, ਹੈ ਨਾ ਕਮਾਲ ਦੀ ਟ੍ਰਿਕ? ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਚਲਿਏ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਜਦੋਂ ਆਪਾਂ ਰੋਟੀ ਵਗੈਰਾ ਬਣਾਉਂਦੇ ਹਾਂ ਨਾ, ਸਾਡੇ ਤਵੇ 'ਤੇ ਵੀ ਬਹੁਤ ਜ਼ਿਆਦਾ ਧੂੜਾ ਪੈ ਜਾਂਦਾ ਹੈ ਨਾ, ਅਤੇ ਜਿਹੜਾ ਸਾਡੀ ਆਟਾ ਹੁੰਦਾ ਉਹ ਵੀ ਸਾਰੇ ਪਾਸੇ ਖਿੱਲਰ ਜਾਂਦਾ ਹੈ। ਤੁਹਾਨੂੰ ਸਿੰਪਲ ਜਿਹਾ ਆਸਾਨ ਜਿਹਾ ਤਰੀਕਾ ਦੱਸਣਾ। ਇੱਧਰ ਮੈਂ ਲਿਆ ਖਾਲੀ ਡੱਬੇ ਢੱਕਣ ਪਲਾਸਟਿਕ ਦਾ, ਅਤੇ ਉਹਦੇ ਉੱਤੇ ਜਿਹੜੀ ਛੰਨਣੀ ਹੁੰਦੀ ਆਪਾਂ ਉਹ ਰੱਖ ਲੈਣੀ। ਤੁਸੀਂ ਚਾਹੋ ਤਾਂ ਮਤਲਬ ਇਹ ਤੋਂ ਵੱਡੀ ਛੰਨਣੀ ਹੁੰਦੀ, ਉਹ ਵੀ ਰੱਖ ਸਕਦੇ ਹੋ। ਅਤੇ ਬਸ ਇੱਧਰ ਆਟਾ ਇਹ ਰੱਖਣ ਤੋਂ ਬਾਅਦ ਅਤੇ ਅਤੇ ਆਹ ਲਓ, ਆਟੇ ਦਾ ਪੇੜਾ ਮੈਂ ਚੰਗੀ ਤਰ੍ਹਾਂ ਉਹਦੀ ਗੁੰਦ ਕਰ ਲਈ ਸੀ ਅਤੇ ਦੇਖ ਸਕਦੇ ਹੋ ਤੁਸੀਂ। ਅਤੇ ਇੱਥੇ ਮੈਂ ਲੱਗ ਗਈ ਸੀਗੀ ਵੇਲਣਾ, ਛਾਨਣੀ ਦੇ ਉੱਤੇ ਹੀ ਵੇਲਣ ਲੱਗ ਗਈ ਸੀ, ਤੁਸੀਂ ਦੇਖ ਸਕਦੇ ਹੋ। ਆਟਾ ਛਾਣਨ ਵਾਲੀ ਡਰਮ ਹੁੰਦੀ, ਤੁਸੀਂ ਉਹ ਵੀ ਆਟਾ ਛਾਣਨ ਵਾਲੀ ਛਾਨਣੀ ਵਾਲੀ ਹੁੰਦੀ ਨਾ, ਤੁਸੀਂ ਉਹਦੇ 'ਤੇ ਵੀ ਇੱਦਾਂ ਰੋਟੀ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਫੁਲਕਾ ਆਪਣਾ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ ਅਤੇ ਫੁੱਲਮਾ ਫੁਲਕਾ ਆਉਣਾ ਹੈ। ਅਤੇ ਜਿੰਨਾ ਵੀ ਧੂੜਾ ਵਗੈਰਾ ਜਿਹੜਾ ਥੱਲੇ ਡਿੱਗਣਾ ਸੀ, ਉਹ ਸਾਰੇ ਡੱਬੇ ਦੇ ਢੱਕਣ ਦੇ ਵਿੱਚ ਡਿੱਗਿਆ ਹੈ। ਹੈ ਨਾ ਵੀ ਕਮਾਲ ਦੀ ਟ੍ਰਿਕ? ਅਤੇ ਰੋਟੀ ਵੀ ਦੇਖੋ ਤੁਸੀਂ, ਬਹੁਤ ਵਧੀਆ ਐਨ ਫੁੱਲ ਕੇ ਫੁਲਕੇ ਆਉਂਦੇ ਆ।
ਅਤੇ ਦੇਖਿਆ ਵੀ ਤੁਸੀਂ ਫੁਲਕੇ ਵਗੈਰਾ ਦੇਖ ਸਕਦੇ ਹੋ, ਤੁਸੀਂ ਚਕਲੇ ਵੇਲਣੇ 'ਤੇ ਵੀ ਇਸ ਤਰ੍ਹਾਂ ਰੋਟੀ ਬਣਾ ਸਕਦੇ ਹੋ ਛਾਣਨੀ ਰੱਖ ਕੇ। ਅਤੇ ਚਲਿਏ ਅਗਲੀ ਟਿਪਸ ਵੱਲ ਚੱਲਦੇ ਹਾਂ। ਤਾਂ ਖਾਲੀ ਡੱਬੇ ਸਾਡੇ ਸਾਰਿਆਂ ਦੇ ਘਰੇ ਹੁੰਦੇ ਆ, ਛੋਟੇ ਛੋਟੇ ਡੱਬੀਆਂ। ਇਹ ਸੀ ਬਾਮ ਦੀ ਡੱਬੀ ਸੀਗੀ, ਆਪਾਂ ਸਿੱਟ ਦਿੰਦੇ, ਸਿੱਟਣਾ ਨਹੀਂ ਉਹਨੂੰ ਅੱਗੇ ਵਾਸਤੇ, ਇੱਦਾਂ ਆਪਾਂ ਰੱਖ ਲੈਣਾ ਖਾਲੀ। ਇਹਨੂੰ ਚੰਗੀ ਤਰ੍ਹਾਂ ਧੋ ਲਿਆ ਸੀ ਮੈਂ। ਧੋਣ ਤੋਂ ਬਾਅਦ ਆਪਣੇ ਕੋਲ ਹੈੱਡਫੋਨ ਹੁੰਦੇ, ਤੁਸੀਂ ਦੇਖ ਸਕਦੇ ਹੋ ਹੈ ਨਾ। ਅਤੇ ਇਹਨਾਂ ਆਪਾਂ ਹੈੱਡਫੋਨ ਜਦੋਂ ਆਪਾਂ ਪਰਸ ਵਗੈਰਾ 'ਚ ਪਾਉਂਦੇ ਤਾਂ ਗੁੰਮ ਜਾਂਦੇ ਆ ਹੈ ਨਾ। ਅਤੇ ਆਪਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦੀ ਪਈ ਉਸ ਤਰ੍ਹਾਂ ਹੈੱਡਫੋਨ ਆਪਾਂ ਫੋਲਡ ਕਰ ਲੈਣਾ, ਤੁਸੀਂ ਦੇਖ ਸਕਦੇ ਹੋ। ਫੋਲਡ ਕਰਨ ਤੋਂ ਬਾਅਦ ਅਤੇ ਆਪਾਂ ਇਹ ਜਿਹੜੀ ਖਾਲੀ ਡੱਬੀ ਆ ਉਹਦੇ ਵਿੱਚ ਪਾ ਲੈਣਾ ਹੈ। ਪਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸ ਰਹੀ ਹਾਂ, ਕਿਤੇ ਉੱਦਾਂ ਹੀ ਨਾ ਤੁਸੀਂ ਪਾ ਕੇ ਅਤੇ ਆਪਣੇ ਹੈੱਡਫੋਨ ਖਰਾਬ ਕਰ ਲਿਓ। ਅਤੇ ਜਿਹੜੇ ਇਹਦੇ ਏਅਰਿੰਗਸ ਆ ਕੰਨ 'ਤੇ ਲਾਉਣ ਵਾਲੇ, ਸੋਰੀ ਹੈੱਡਫੋਨ ਹੈ, ਉਹ ਆਪਾਂ ਸਾਈਡ 'ਤੇ ਕੱਢ ਕੇ ਬਾਅਦ ਇੱਕ ਇੱਧਰਲੀ ਸਾਈਡ ਕਰ ਦੇਣਾ ਹੈ, ਇੱਕ ਦੂਜੇ ਬੰਨੇ ਕਰ ਦੇਣਾ ਅਤੇ ਉਹਦੇ ਉੱਤੇ ਆਪਾਂ ਲਗਾ ਦੇਣਾ ਇਹ ਵਾਲਾ ਢੱਕਣ। ਬਹੁਤ ਕਮਾਲ ਦੀ ਇਹ ਟਿਪਸ ਹੈ। ਇਹ ਤੁਸੀਂ ਆਪਣੀ ਬੈੱਡ ਦੀ ਢੋਅ ਕੋਲ ਰੱਖੋ ਜਾਂ ਸ਼ੀਸ਼ੇ ਮੂਹਰੇ ਰੱਖੋ ਜਾਂ ਕਿਤੇ ਵੀ ਰੱਖੋ, ਤੁਹਾਨੂੰ ਡੱਬੀ ਪਤਾ ਲੱਗੀ ਜਾਣੀ ਹੈ, ਹੈ ਨਾ। ਪਰਸ ਵਿੱਚ ਵੀ ਰੱਖੋ ਤਾਂ ਵੀ ਤੁਹਾਨੂੰ ਆਸਾਨੀ ਨਾਲ ਮਿਲ ਜਾਣੀ ਹੈੱਡਫੋਨ ਆਪਣੇ। ਅਤੇ ਚਲੋ ਅਗਲੀ ਟ੍ਰਿਕ ਵੱਲ ਚੱਲਦੇ ਹਾਂ। ਇਹ ਆਪਣੇ ਕੋਲ ਐਨਕਾਂ ਵਗੈਰਾ ਹੈਗੀਆਂ, ਤੁਸੀਂ ਦੇਖ ਸਕਦੇ ਹੋ। ਐਨਕਾਂ ਦੇ ਸ਼ੀਸ਼ੇ ਬੜੇ ਗੰਦੇ ਹੋ ਜਾਂਦੇ ਆ, ਕੱਪੜੇ ਨਾਲ ਸਾਫ਼ ਕਰਨੇ ਬੜੇ ਔਖੇ ਹੋ ਜਾਂਦੇ ਹੈ ਨਾ। ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹੋਏ ਆ ਸ਼ੀਸ਼ੇ ਦੇ। ਅਤੇ ਇੱਕ ਸਿੰਪਲ ਸੀ ਟ੍ਰਿਕ ਤੁਹਾਨੂੰ ਦੱਸਾਂਗੀ। ਇੱਥੇ ਮੈਂ ਲਿਆ ਨਾਰੀਅਲ ਤੇਲ, ਤੁਸੀਂ ਵੈਸਲੀਨ ਵਗੈਰਾ ਵੀ ਲੈ ਸਕਦੇ ਹੋ। ਅਤੇ ਨਾਰੀਅਲ ਤੇਲ ਲੈਣ ਤੋਂ ਬਾਅਦ ਬਸ ਇਹ ਸ਼ੀਸ਼ਿਆਂ ਦੇ ਦੋਨਾਂ ਸਾਈਡ ਮੈਂ ਨਾਰੀਅਲ ਤੇਲ ਲਗਾ ਦੇਵਾਂਗੀ ਚੰਗੀ ਤਰ੍ਹਾਂ। ਅਤੇ ਕਿਉਂਕਿ ਇਹਦੇ ਇਹ ਹੁੰਦਾ ਹੈ ਓਲੀ ਹੁੰਦਾ ਅਤੇ ਇਹਦੇ ਵਿੱਚ ਤੁਹਾਨੂੰ ਪਤਾ ਕਿ ਇਹਦੇ ਨਾਲ ਤੁਸੀਂ ਆਪਣੇ ਘਰ ਦੇ ਸ਼ੀਸ਼ੇ ਵਗੈਰਾ ਵੀ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹੋ ਅਤੇ ਕੋਟ ਦੀ ਜਿੱਪਾਂ ਵਗੈਰਾ ਵੀ ਚੰਗੀ ਤਰ੍ਹਾਂ ਸ ਉਹ ਹੋ ਸਕਦੇ, ਜੰਗ ਵਗੈਰਾ ਲੱਗੇ ਉਹ ਵੀ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰ ਸਕਦੇ ਹੋ। ਅਤੇ ਬਸ ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਲਗਾ ਲਿਆ ਸੀਗੇ ਨਾਰੀਅਲ ਦਾ ਤੇਲ ਲਗਾਉਣ ਤੋਂ ਬਾਅਦ, ਅਤੇ ਆਹ ਕੋਟਨ ਦੇ ਨਾਲ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰ ਦੇਣਾ। ਅਤੇ ਕੋਟਨ ਦੇ ਨਾਲ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਤੌਲੀਆ ਰੱਖਿਆ, ਤੌਲੀਏ ਦੇ ਨਾਲ ਚੰਗੀ ਤਰ੍ਹਾਂ ਸ਼ੀਸ਼ੇ ਸਾਫ਼ ਕਰ ਲੈਣੇ ਆ ਤਾਂ ਕਿ ਆਪਾਂ ਨੂੰ ਐਨ ਸ਼ੀਸ਼ੇ ਆਪਣੇ ਸਾਫ਼ ਸੁਥਰੇ ਮਿਲੇ। ਅਤੇ ਬਹੁਤ ਕਮਾਲ ਦੀ ਟ੍ਰਿਕ ਆ, ਤੁਸੀਂ ਜ਼ਰੂਰ ਅਜ਼ਮਾਇਓ। ਅਤੇ ਜਿੰਨੇ ਵੀ ਤੁਹਾਡੇ ਗੰਦੇ ਸ਼ੀਸ਼ੇ ਵਗੈਰਾ ਹੁੰਦੇ ਆ, ਨਿਗਾਹ ਉਹਦੇ ਵਿੱਚ ਘੱਟ ਤੁਹਾਨੂੰ ਲੱਗਦੀ ਹੈ, ਅਤੇ ਇੱਦਾਂ ਕਰਨਾ ਸਹੀ ਨਿਗਾਹ ਹੋ ਜਾਣੀ ਤੁਹਾਡੀ। ਅਗਲੀ ਟ੍ਰਿਕ ਵੱਲ ਚੱਲਦੇ ਹਾਂ। ਦੇਖ ਸਕਦੇ ਹੋ ਮੈਂ ਉਹ ਤੇਲ ਲਿਆ ਸੀ ਨਾਰੀਅਲ ਦਾ, ਜੰਮਿਆ ਹੋਇਆ ਸੀਗਾ, ਇਹਨੂੰ ਕੱਢਣਾ ਸਰਦੀਆਂ ਦੇ ਮੌਸਮ 'ਚ ਬਹੁਤ ਔਖਾ ਹੋ ਜਾਂਦਾ। ਸਿੰਪਲ ਜਿਹਾ ਤਰੀ ਤਰੀਕਾ ਦੱਸੂੰਗੀ। ਇੱਥੇ ਮੈਂ ਲਿਆ ਚਮਚਾ, ਛੋਟਾ ਚਮਚਾ ਇਸ ਕਰਕੇ ਲਿਆ ਹੋਇਆ ਕਿਉਂਕਿ ਇਹ ਛੋਟੀ ਡੱਬੀ ਹੈ ਅਤੇ ਵੱਡੇ ਚਮਚੇ ਨਾਲ ਫਿਰ ਉਹ ਨਹੀਂ ਹੋਣਾ ਸੀਗਾ, ਵੱਡੀ ਚਮਚੇ ਨਿਕਲਣਾ ਨਹੀਂ ਸੀਗਾ ਇੰਨਾ ਜ਼ਿਆਦਾ ਨਾਰੀਅਲ ਦਾ ਤੇਲ। ਅਤੇ ਇੱਥੇ ਚਮਚਾ ਮੈਂ ਗੈਸ ਦੇ ਉੱਤੇ ਰੱਖ ਦਿੱਤਾ ਹੈ ਅਤੇ ਇਹਦੇ ਚਮਚੇ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਬਹੁਤ ਸਿੰਪਲ ਤਰੀਕਾ, ਜਿੰਨੀ ਮਰਜ਼ੀ ਸਿਆਲ ਹੋਵੇ ਤੁਸੀਂ ਇਹ ਤਰੀਕਾ ਵਰਤ ਸਕਦੇ ਹੋ। ਅਤੇ ਇਹ ਨਾਲ ਤੁਸੀਂ ਦੇਖ ਸਕਦੇ ਜਿੱਦਾਂ ਹੀ ਆਪਣਾ ਇਹ ਗਰਮ ਹੋ ਜਾਣਾ ਨਾ ਚਮਚਾ ਚੰਗੀ ਤਰ੍ਹਾਂ, ਚਮਚਾ ਗਰਮ ਹੋਣ ਤੋਂ ਬਾਅਦ ਫਿਰ ਮੈਂ ਇਹ ਡੱਬੇ ਦੇ ਵਿੱਚ ਚਮਚਾ ਪਾ ਦੇਣਾ, ਤੁਸੀਂ ਦੇਖ ਲਓ, ਅਤੇ ਉਸੀ ਟਾਈਮ ਤੁਹਾਨੂੰ ਰਿਜ਼ਲਟ ਮਿਲ ਜਾਣਾ। ਦੇਖੋ ਤੁਸੀਂ ਜਿੰਨਾ ਮਰਜ਼ੀ ਜੰਮਿਆ ਹੋਇਆ ਨਾਰੀਅਲ ਦਾ ਉਹ ਤੇਲ ਦੇਖੋ ਤੁਸੀਂ ਪਾਣੀ ਵਰਗਾ ਹੋ ਕੇ ਨਿਕਲਣਾ ਆ, ਦੇਖੋ ਹੈ ਨਾ ਕਿੰਨੀ ਛੇਤੀ ਪਿਘਲ ਜਾਂਦਾ ਹੈ।
ਅਤੇ ਹੈਗਾ ਨਾ ਇਹ ਵੀ ਕਮਾਲ ਦੀ ਟ੍ਰਿਕ। ਵਧੀਆ ਲੱਗੀ ਹੋ ਤਾਂ ਚੈਨਲ ਨੂੰ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਤੇ ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਕੋਲ ਇੱਦਾਂ ਦੇ ਲਿਫਾਫੇ ਸਾਰਿਆਂ ਦੇ ਘਰ ਹੁੰਦੇ ਆ, ਹੈ ਨਾ। ਕਿਤੇ ਐਮਰਜੈਂਸੀ ਹੁੰਦੀ, ਲਿਫਾਫੇ ਮਤਲਬ ਆਪਾਂ ਨਹੀਂ ਲਿਜਾ ਸਕਦੇ, ਬੈਗ 'ਚ ਕੈਰੀ ਕਰ ਸਕਦੇ ਆ। ਇੱਦਾਂ ਦੀ ਆਪਣੇ ਪਾਸ ਡੱਬੀ ਹੁੰਦੀ ਹੈ ਵੈਸਲੀਨ ਦੀ ਖਾਲੀ ਡੱਬੀ। ਤਾਂ ਹੀ ਮੈਂ ਕਹਿੰਦੀ ਹੁੰਦੀ ਵੀ ਡੱਬੀਆਂ ਬਿਲਕੁਲ ਨਾ ਸੁੱਟਿਆ ਕਰੋ, ਬਹੁਤ ਕਮਾਲ ਦੀਆਂ ਚੀਜ਼ਾਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਅਤੇ ਇਹ ਡੱਬੇ ਨੂੰ, ਸੋਰੀ, ਜਿਹੜਾ ਲਿਫਾਫਾ ਸ਼ੋਪਿੰਗ ਬੈਗ, ਇਹਨੂੰ ਮੈਂ ਚੰਗੀ ਤਰ੍ਹਾਂ ਫੋਲਡ ਕਰ ਲੈਣਾ। ਇਹਦੀ ਇਹ ਇੱਕ ਖਾਸੀਅਤ ਇਹ ਹੁੰਦੀ ਹੈ ਕਿ ਇਹਨੂੰ ਤੁਸੀਂ ਜਿੰਨਾ ਮਰਜ਼ੀ ਛੋਟੀ ਦੀ ਤਹਿ ਲਗਾਓ, ਇਹਦੀ ਤਹਿ ਲੱਗ ਜਾਂਦੀ ਹੈ, ਕਿਉਂਕਿ ਇਹ ਬਹੁਤ ਜ਼ਿਆਦਾ ਪਤਲਾ ਹੁੰਦਾ ਹੈ ਲਿਫਾਫਾ। ਅਤੇ ਲਓ ਜੀ, ਆਪਾਂ ਇਹਨੂੰ ਜਿਹੜੀ ਆਪਣੇ ਪਾਸ ਡੱਬੀ ਹੈਗੀ ਸੀ ਵੈਸਲੀਨ ਦੀ ਖਾਲੀ, ਉਹਦੇ ਵਿੱਚ ਪਾ ਦਿੱਤਾ। ਤੁਸੀਂ ਦੇਖ ਸਕਦੇ ਹੋ, ਜਿੱਦਾਂ ਮਰਜ਼ੀ ਕੈਰੀ ਕਰਕੇ ਲਓ, ਤੁਹਾਨੂੰ ਕਿਤੇ ਤੁਸੀਂ ਪੈਕਿੰਗ ਵਗੈਰਾ 'ਚ ਜਿੱਦਾਂ ਮਰਜ਼ੀ ਇਹਨੂੰ ਰੱਖ ਲਓ ਅਤੇ ਤੁਹਾਨੂੰ ਆਸਾਨੀ ਨਾਲ ਇਹ ਵਾਲੀ ਸ਼ੋਪਿੰਗ ਬੈਗ ਮਿਲ ਜਾਣਾ ਹੈ। ਅਤੇ ਚਲਿਏ ਜੀ ਅਗਲੀ ਟ੍ਰਿਕ ਵੱਲ ਚੱਲਦੇ ਹਾਂ। ਅਤੇ ਆਪਣੇ ਘਰਾਂ ਦੀ ਚਾਦਰਾਂ ਜਿਹੜੀਆਂ ਕਿ ਬਹੁਤ ਛੇਤੀ ਇਕੱਠੀਆਂ ਹੋ ਜਾਂਦੀਆਂ ਨਾ, ਇੱਦਾਂ ਜਿਹੜੀਆਂ ਥੱਲੇ ਲਮਕਾਈਆਂ ਹੋਈਆਂ ਮੈਂ ਤਾਂ, ਕਿਉਂਕਿ ਇਕੱਠੀਆਂ ਜੇ ਹੋਵੇ ਤਾਂ ਮੈਂ ਉਹਦੀ ਚਾਦਰ ਖਿੱਚ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਜਦੀ ਵਿਛਾ ਦੇਵਾਂ। ਪਰ ਆਪਾਂ ਆਪਾਂ ਇੱਕ ਨਿਊ ਟ੍ਰਿਕ ਅਜ਼ਮਾਵਾਂਗੇ। ਇੱਥੇ ਮੈਂ ਲਈਆਂ ਚੂੜੀਆਂ, ਚੂੜੀਆਂ ਨੂੰ ਲੈ ਕੇ ਇਹਦੇ ਸਾਈਡ ਸਾਈਡ 'ਤੇ ਮੈਂ ਰਬੜਾਂ ਵਗੈਰਾ ਇਹਨੂੰ ਚੜ੍ਹਾ ਦੇਣੀ ਆ। ਤੁਸੀਂ ਦੇਖ ਸਕਦੇ ਹੋ, ਡਬਲ ਰਬੜ ਪਾਉਣੀ ਹੈ। ਇੱਧਰ ਪਾਉਣ ਤੋਂ ਬਾਅਦ, ਡਬਲ ਰਬੜ ਪਾਉਣ ਤੋਂ ਬਾਅਦ ਆਪਾਂ ਇਹਨੂੰ ਬੈੱਡ ਦੇ ਥੱਲੇ ਚੰਗੀ ਤਰ੍ਹਾਂ ਫੋਲਡ ਕਰ ਦੇਣਾ। ਡਬਲ ਗੱਦੇ ਮੈਂ ਵਿਛਾਏ ਹੋਏ ਇਹਦੇ 'ਤੇ। ਅਤੇ ਇੱਕ ਬੰਨੇ ਇੱਦਾਂ ਫੋਲਡ ਕਰਨ ਤੋਂ ਬਾਅਦ ਇੱਦਾਂ ਹੀ ਆਪਾਂ ਦੂਜੀ ਬੰਨੇ ਇੱਦਾਂ ਹੀ ਇੱਕ ਲੜ ਇਹਦੇ ਚਾਦਰ ਦਾ ਫੜਨਾ ਹੈ ਅਤੇ ਉੱਧਰ ਵੀ ਆਪਾਂ ਇੱਦਾਂ ਹੀ ਰਬੜ ਪਾ ਦੇਣੀ ਹੈ ਅਤੇ ਇਹਨੂੰ ਵੀ ਆਪਾਂ ਗੱਦੇ ਦੇ ਥੱਲੇ ਦੇ ਦੇਣੀ ਹੈ ਚਾਦਰ। ਅਤੇ ਚੂੜੀ ਵਗੈਰਾ ਦਾ ਕੋਈ ਡਰ ਨਹੀਂ ਹੈਗਾ ਵੀ ਟੁੱਟ ਜਾਣੀ ਜਾਂ ਇੱਦਾਂ ਜਾਂ ਕੁਛ ਨਹੀਂ ਹੋਣਾ ਹੈਗਾ ਚੂੜੀ ਨੂੰ। ਅਤੇ ਬਸ ਇਹਨੂੰ ਚੰਗੀ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਤੁਸੀਂ ਜਿੰਨੀ ਮਰਜ਼ੀ ਚਾਦਰ ਨੂੰ ਖਿੱਚੋ ਜਾਂ ਉੱਤੇ ਜਿੰਨਾ ਮਰਜ਼ੀ ਚਾਦਰ ਦੇ ਉੱਤੇ ਲਪੇਟੋ ਜਾ ਜਾ ਕੇ ਬੱਚੇ, ਹੈ ਨਾ, ਅਤੇ ਇਹ ਬਿਲਕੁਲ ਨਹੀਂ ਚਾਦਰ ਤੁਹਾਡੀ ਇਕੱਠੀ ਹੋਣੀ ਹੈਗੀ, ਇੱਦਾਂ ਦੀ ਇੱਦਾਂ ਹੀ ਰਹਿਣੀ ਹੈ ਚਾਦਰ। ਅਤੇ ਹੈਗੀ ਨਾ ਇਹ ਵੀ ਕਮਾਲ ਦੀ ਟ੍ਰਿਕ। ਸਭ ਤੋਂ ਸੌਖੀ ਤੋਂ ਸੌਖੀ ਟ੍ਰਿਕ ਮੈਂ ਲੈ ਕੇ ਆਉਂਦੀ ਹਾਂ ਤਾਂ ਕਿ ਤੁਹਾਨੂੰ ਜਿਹੜੇ ਟਿਪਸ ਮੈਂ ਦੇਵਾਂ ਉਹ ਵਧੀਆ ਲੱਗੇ ਤੁਹਾਨੂੰ, ਹੈ ਨਾ। ਲਓ ਜੀ, ਅਗਲੇ ਟਿਪਸ ਵੱਲ ਚੱਲਦੇ ਹਾਂ। ਆਪਣੇ ਪਾਸ ਸਾਬਣ ਘਰਾਂ, ਸਾਰਿਆਂ ਦੇ ਘਰ ਇੱਦਾਂ ਦੇ ਸਾਬਣ ਬਚੇ ਹੁੰਦੇ ਆ ਅਤੇ ਆਪਾਂ ਜਿਹੜੀਆਂ ਪਿਆਜ਼ਾਂ ਦੀਆਂ ਬੋਰੀਆਂ ਆਉਂਦੀਆਂ ਹੈ, ਹੈ ਨਾ, ਉਹਦੇ ਆਲੂਆਂ ਦੀ ਬੋਰੀਆਂ ਆਉਂਦੀਆਂ, ਉਹ ਇੱਦਾਂ ਦੀਆਂ ਬੋਰੀਆਂ ਹੁੰਦੀਆਂ ਹੈ। ਅਤੇ ਇਹਨਾਂ ਨੂੰ ਮੈਂ ਕੱਟ ਲਿਆ ਬੋਰੀ ਨੂੰ ਡਬਲ ਦੋਨਾਂ ਸਾਈਡਾਂ ਤੋਂ। ਕੱਟਣ ਤੋਂ ਬਾਅਦ ਮੈਂ ਇਹਦੇ ਵਿੱਚ ਚੰਗੀ ਤਰ੍ਹਾਂ ਸਾਬਣ ਦੀ ਜਿਹੜੀ ਆ ਛੋਟੀ ਛੋਟੀ ਕਤਰਾਂ ਬਚੀਆਂ ਹੁੰਦੀਆਂ ਨਾ, ਤੁਸੀਂ ਇੱਦਾਂ ਬੰਨ੍ਹ ਲਿਆ ਕਰੋ। ਮੈਂ ਇਹਨਾਂ ਨੂੰ ਇੱਦਾਂ ਬੰਨ੍ਹ ਕੇ ਅਤੇ ਗੱਠ ਦੇ ਦੇਣੀ। ਮੈਂ ਸਿੰਗਲ ਗੱਠ ਦੇਣੀ ਹੈ, ਤੁਸੀਂ ਚਾਹੋ ਤਾਂ ਡਬਲ ਗੱਠ ਵੀ ਦੇ ਸਕਦੇ ਹੋ। ਤੁਹਾਡੇ ਪਾਸ ਜੇ ਚੁੰਨੀ ਹੈਗੀ ਹੈ ਨੈੱਟ ਦੀ ਤਾਂ ਤੁਸੀਂ ਉਹ ਵੀ ਇਸਤੇਮਾਲ ਇਸ ਤਰ੍ਹਾਂ ਕਰ ਸਕਦੇ ਹੋ। ਅਤੇ ਬਸ ਇਹਨੂੰ ਗੱਠ ਦੇਣ ਤੋਂ ਬਾਅਦ ਉਤਲੀ ਸਾਈਡ ਵੀ ਮੈਂ ਇਹਨੂੰ ਗੱਠ ਦੇ ਦੇਣੀ ਹੈ। ਗੱਠ ਦੇਣ ਤੋਂ ਬਾਅਦ ਇਹਦੇ ਕਿੱਲ ਵਗੈਰਾ ਲਗਾਈਏ, ਬਸ ਇੱਥੇ ਮੈਂ ਰੱਖ ਦੇਣੀ ਹੈ, ਟੰਗ ਦੇਣੀ ਹੈ। ਦੇਖੋ ਜੀ, ਤੁਸੀਂ ਭਾਂਡੇ ਭੁੰਡੇ ਮਾਂਜ ਕੇ ਤੁਸੀਂ ਚੰਗੀ ਤਰ੍ਹਾਂ ਹੈਂਡ ਵਾਸ਼ ਆਪਣਾ ਦੇਖੋ ਸਾਫ਼ ਕਰ ਸਕਦੇ ਹੋ। ਹੈ ਨਾ ਵੀ ਕਮਾਲ ਦੀ trick. Thanks for watching. Please channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।